ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyare lal garg ਹਨ, ਜਿਨ੍ਹਾਂ ਨੇ ਇੱਕ ਅਨੇਕਾਂ ਜਿਹੜੀਆਂ ਚੋਣਾਂ ਜਿਹੜੀਆਂ ਬਹੁਤ ਕਰੀਬ ਤੋਂ ਦੇਖੀਆਂ ਨੇ, ਹੰਢਾਈਆਂ ਨੇ। ਤੇ ਅੱਜ ਗੱਲ ਕਰਾਂਗੇ Tarn Taran vidhan sabha ਹਲਕੇ ਦੀ ਚੋਣ ਦੀ, ਜਿੱਥੇ 11 ਨਵੰਬਰ ਨੂੰ ਵੋਟਾਂ ਪੈਣੀਆਂ ਤੇ 14 ਨੂੰ ਨਤੀਜਾ ਆਉਣਾ ਹੈ। ਮੁੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਕਾਗਜ਼ ਜਿਹੜੇ ਦਾਖਲ ਕਰ ਦਿੱਤੇ ਆ। ਕੱਲ੍ਹ ਵਾਰਸ ਪੰਜਾਬ ਦੇ ਜਿਹੜੇ Mandeep ਸਿੰਘ ਨੇ, ਉਹਨਾਂ ਨੇ ਵੀ ਆਪਣੇ ਕਾਗਜ਼ ਦਾਖਲ ਕਰ ਦਿੱਤੇ ਆ। ਉਸ ਦੇ ਨਾਲ bjp ਦੇ ਜਿਹੜੇ ਸੰਧੂ ਸਾਹਿਬ ਨੇ, ਉਹਨਾਂ ਨੇ ਵੀ ਕਾਗਜ਼ ਦਾਖਲ ਕੀਤੇ। ਕਾਂਗਰਸ ਤੇ ਅਕਾਲੀ ਦਲ ਦੇ ਉਮੀਦਵਾਰ ਪਹਿਲਾਂ ਹੀ ਕਾਗਜ਼ ਦਾਖਲ ਕਰ ਦਿੱਤੇ ਆ। ਤੇ ਇਹ ਹਲਕਾ ਜਿਹੜਾ ਇਹ ਪੇਂਡੂ ਹਲਕਾ ਹੈ, 80% ਤੋਂ ਵੱਧ ਜ਼ਿਆਦਾ ਵੱਡਾ ਜਿਹੜਾ ਹਲਕਾ ਉਹ ਪੇਂਡੂ ਹੈ। ਤੇ ਜੇ ਪਿਛਲੇ ਸਮੇਂ 'ਤੇ ਨਿਗਾਹ ਮਾਰੀਏ ਤਾਂ ਉਦੋਂ ਵੀ ਲੱਗਦਾ ਕਿ ਨਤੀਜਾ ਇਸ ਵਾਰੀ ਵੀ ਡਿਫਰੈਂਟ ਕਿਸਮ ਦਾ ਹੋ ਸਕਦਾ ਹੈ। ਜਦੋਂ ਨਾਰਮਲ ਚੋਣ ਹੋਵੇ ਉਦੋਂ ਡਿਫਰੈਂਟ ਵੱਖਰੀ ਕਿਸਮ ਦਾ ਜੋ ਪੰਜਾਬ 'ਚ ਰੂਟੀਨ ਹੋਵੇ ਉਸ ਤਰੀਕੇ ਦਾ ਹੁੰਦਾ, ਪਰ ਹੁਣ ਮੈਨੂੰ ਲੱਗਦਾ ਕਿ ਇੱਥੋਂ ਵੱਖਰੀ ਕਿਸਮ ਦਾ ਨਤੀਜਾ ਆ ਸਕਦਾ। ਡਾਕਟਰ ਸਾਹਿਬ, ਤੁਸੀਂ ਇਸ ਹਲਕੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੰਮੂ ਸਾਹਿਬ, ਇਹ ਹਲਕਾ ਜਿਹੜਾ ਹੈ, ਜਿਵੇਂ ਤੁਸੀਂ ਪਹਿਲਾਂ ਹੀ ਦੱਸਿਆ, ਪੇਂਡੂ ਹੈ, ਬਹੁਤੀ ਸਿੱਖ ਆਬਾਦੀ ਹੈ, ਤਕਰੀਬਨ 90% ਆਬਾਦੀ। ਇਹੀ ਇੱਕ Tarn Taran ਐਸਾ ਹਲਕਾ ਜਿੱਥੇ ਆਬਾਦੀ ਵੱਡੀ ਗਿਣਤੀ 'ਚ ਸਿੱਖਾਂ ਦੀ ਹੈ, ਹਿੰਦੂ ਬਹੁਤ ਘੱਟ ਨੇ ਗਿਣਤੀ 'ਚ ਡੈਮੋਗ੍ਰਾਫਿਕਲੀ। ਤੇ ਹਾਂ, ਕੋਈ ਨਹੀਂ, ਬੋਲੋ ਤੁਸੀਂ ਕੀ ਕਹਿਣਾ।
ਮੇਰੇ ਖਿਆਲ 90% ਜ਼ਿਆਦਾ ਹੈ, ਮੇਰੇ ਖਿਆਲ ਇਹ ਤੋਂ ਘੱਟ ਹੈ, ਕੋਈ 70-80 ਦੇ ਵਿਚਾਲੇ ਕਿਹਾ ਜਾਂਦਾ ਇੱਥੇ ਸਿੱਖ।
ਇਹ ਕਹਿੰਦੇ ਨੇ, ਜੋ ਮੈਂ ਅੰਕੜੇ ਦੇਖੇ ਸੀ 2000, ਹੁਣ ਹੋ ਸਕਦਾ ਕਿਉਂਕਿ ਡੈਮੋਗ੍ਰਾਫੀ ਬਦਲ ਰਹੀ ਹੈ bjp, ਤੇ ਉੱਥੇ ਵੀ ਬਦਲ ਗਈ ਹੋਣੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
2011 ਦੇ ਅੰਕੜੇ, ਸੋ ਕੋਈ ਨਹੀਂ, 70-80 ਵੀ ਲਾ ਲਓ ਤੁਸੀਂ, ਜਿਹੜੀ ਵੀ ਆਪਾਂ ਮਤਲਬ ਵੱਡੀ ਗਿਣਤੀ, 3/4 ਤੋਂ ਵੱਧ ਜਿਹੜੀ ਆਬਾਦੀ ਆ ਉਹ ਸਿੱਖਾਂ ਦੀ ਆ।
ਹਾਂਜੀ, ਮਤਲਬ ਹਾਂਜੀ, ਵੱਡੀ ਗਿਣਤੀ ਬਿਲਕੁਲ। ਹਾਂਜੀ ਹਾਂਜੀ।
ਤੇ ਦੂਜੀ ਗੱਲ ਇਹ ਆ ਵੀ ਇਹਦੇ ਵਿੱਚ ਜਦ ਅਸੀਂ ਦੇਖਦੇ ਹਾਂ ਪਿਛਲੀਆਂ, ਜੇ ਬਹੁਤ ਲੰਬੇ ਪਿੱਛੇ ਨਾ ਜਾਈਏ ਤਾਂ ਪਿਛਲੀਆਂ ਚੋਣਾਂ ਜੇ ਵੋਟਾਂ ਦਾ ਅਸੀਂ ਹਿਸਾਬ ਕਿਤਾਬ ਦੇਖੀਏ, ਜੇ ਇਹ ਹੁਣ ਜੇ ਗੱਲ ਕਰਨੀ ਲੱਗਿਆ, ਹਾਲਾਂਕਿ ਮੈਨੂੰ ਕੋਈ ਬਹੁਤ ਜ਼ਿਆਦਾ ਇਹ ਵੱਡੀ ਗੱਲ ਨਹੀਂ ਲੱਗਦੀ ਇੱਕ ਸੀਟ ਦੇ ਉੱਤੇ, ਇਹ ਐਵੇਂ ਉਹ ਜ਼ਿਆਦਾ ਹੀ ਕਿਸੇ ਸਿਆਸਤ ਨੂੰ ਹੋਰ ਪਾਸੇ ਲਿਜਾਣ ਦੀ ਗੱਲ ਰਹਿੰਦੀ ਹੈ।
ਹਾਂਜੀ ਹਾਂਜੀ।
ਇਹਦੇ ਵਿੱਚ ਇਹ ਹੈ ਵੀ ਜਦ 2022 ਦੀ ਚੋਣ ਹੋਈ ਆਪਣੀ Vidhan Sabha ਦੀ, ਉਦੋਂ ਆਪ ਪਾਰਟੀ ਨੇ ਜਿੱਤ ਪ੍ਰਾਪਤ ਕਰੀ, ਵੀ ਇਹ ਅਕਾਲੀ ਦਲ ਦੀ ਵੋਟ ਜਿਹੜੀ ਸੀ ਉਹ ਉਹਨੇ ਖੋਹ ਲਈ, ਤੇ ਆਪ ਪਾਰਟੀ ਨੇ ਅਕਾਲੀ ਦਲ ਦੀ ਖੋਹ ਲਈ ਤੇ ਕਾਂਗਰਸ ਦੀ ਵੀ ਕੁਛ ਖੋਹ ਲਈ, ਕਾਂਗਰਸ ਨੂੰ 25,000 ਵੋਟ ਮਿਲੀ ਸੀ ਉਦੋਂ।
ਹਾਂਜੀ।
ਪਰ ਜਦ ਲੋਕ ਸਭਾ ਦੀ ਚੋਣ ਹੋਈ ਹੈ, ਉਦੋਂ ਤਵਾਜ਼ਨ ਫਿਰ ਬਦਲਿਆ।
ਹਾਂਜੀ। ਹਾਂਜੀ।
ਉਦੋਂ ਤਵਾਜ਼ਨ ਇਹ ਬਦਲਿਆ ਵੀ ਅੰਮ੍ਰਿਤਪਾਲ ਜਿੱਤਿਆ, ਕਿਉਂਕਿ ਉਸਦੇ ਹਲਕੇ 'ਚ ਪੈਂਦਾ ਸੀ ਖਡੂਰ ਸਾਹਿਬ 'ਚ ਇਹ ਅਸੈਂਬਲੀ ਹਲਕਾ, ਤੇ ਅੰਮ੍ਰਿਤਪਾਲ ਨੂੰ ਜਿਹੜੀ ਵੋਟ ਮਿਲੀ ਉਹ ਜ਼ਿਆਦਾ ਵੋਟ, ਵੱਡਾ ਹਿੱਸਾ ਉਹ ਆਪ ਦਾ ਤੇ ਅਕਾਲੀ ਦਲ ਦਾ ਟੁੱਟਿਆ।
ਹਾਂਜੀ।
ਕਾਂਗਰਸ ਦੀ 25,000 ਦੀ ਬਜਾਏ 21,000 ਵੋਟ ਰਹਿ ਗਈ, ਪਰ ਇਹਨਾਂ ਦੀ 48 48,000 ਤੋਂ 20 22 ਦੇ ਲਾਗੇ ਛਾਗੇ ਆ ਕੇ ਖੜ ਗਈ, ਆਪ ਦੀ ਜ਼ਿਆਦਾ ਟੁੱਟ ਗਈ। ਸੋ ਇੱਕ ਤਾਂ ਇਹ ਹੈ ਵੀ ਜਿਹੜਾ ਵੋਟ ਨੂੰ ਖੋਰਾ ਲੱਗਿਆ ਆਪ ਤੇ ਅਕਾਲੀ ਦਲ ਨੂੰ ਲੱਗਿਆ, ਅੰਮ੍ਰਿਤਪਾਲ ਦਾ ਖੁਦ ਖੜਾ ਹੈ। ਜ਼ਿਆਦਾ ਅੱਜ ਨਾਲੋਂ ਸੈਂਟੀਮੈਂਟ ਜ਼ਿਆਦਾ ਭਾਰੀ ਸੀ, ਬਾਕੀ ਦਾ ਸਮਾਂ ਬਦਲਦਾ ਰਹਿੰਦਾ ਹੈ, ਸਮੇਂ ਦੇ ਮੌਕੇ ਤੇ ਕੀ ਹੁੰਦਾ ਹੈ, ਕੀ ਕਹਾਣੀ ਬਣਦੀ ਉਹ ਹੈ। ਤੇ ਇਸ ਵਕਤ ਇੱਕ ਤਾਂ ਆਪ ਪਾਰਟੀ ਦੀ ਵੀ ਜਿਹੜੀ ਹੈਗੀ ਹੈ ਕੋਈ ਬਹੁਤਾ ਉਹਨਾਂ ਵਰਚਸਵ ਨਹੀਂ ਹੈ। ਇਹ ਗੱਲ ਵੱਖਰੀ ਹੈ ਵੀ ਉਦੋਂ ਲੋਕ ਸਭਾ ਦੀ ਚੋਣ ਸੀ, ਉਹਦੇ ਚ ਆਪ ਪਾਰਟੀ ਦਾ ਉਹਨਾਂ ਨਹੀਂ ਕਰ ਸਕਦੇ ਸੀ ਸਾਰੀਆਂ ਸੀਟਾਂ ਤੇ, ਪਰ ਹੁਣ ਇੱਕ ਚੋਣ ਹੈ, ਇੱਕ ਚੋਣ 'ਚ ਬੜਾ ਕੁਝ ਕਰਨ ਦੀ ਸਕੀਮ ਵੀ ਕਰ ਸਕਦੇ ਨੇ, ਕੋਈ ਵੱਡੀ ਗੱਲ ਨਹੀਂ ਹੁੰਦੀ। ਦੂਜਾ ਪਾਸਾ ਇਹ ਹੈ ਵੀ ਅਕਾਲੀ ਦਲ ਉਦੋਂ ਇਕੱਠਾ ਸੀ, ਲੋਕ ਸਭਾ ਦੀਆਂ ਚੋਣਾਂ ਵੇਲੇ ਵੀ ਇਕੱਠਾ ਸੀ, ਤੇ ਹੁਣ ਅਕਾਲੀ ਦਲ ਖੱਖੜੀਆਂ ਕਰੇਲੇ ਹੋਇਆ ਹੋਇਆ। ਤੇ ਹੁਣ ਬਲਕਿ ਜਿਹੜੇ ਅਕਾਲੀ ਦਲ ਦਾ ਇੱਕ ਧੜਾ ਜਿਹਨੇ ਆਪਦਾ ਬਣਾਇਆ ਵੱਖਰਾ ਪੁਨਰ ਸੁਰਜੀਤੀ ਹੋਰ, ਉਹਨਾਂ ਨੇ ਸਿੱਧਾ ਕਿਹਾ ਵੀ ਅਸੀਂ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਉਮੀਦਵਾਰ ਹੈ ਵਾਰਸ ਪੰਜਾਬ ਦਾ, ਉਹਨੂੰ ਅਸੀਂ ਵੋਟ ਪਾਵਾਂਗੇ, ਮਨਦੀਪ ਸਿੰਘ ਉਹਦੀ ਹਮਾਇਤ ਤੇ ਉਤਰਿਆ ਹੋਇਆ।
ਹਾਂਜੀ ਹਾਂਜੀ, ਉਹ ਹਾਂਜੀ, ਉਹਦੀ ਹਮਾਇਤ ਤੇ ਉਤਰਿਆ ਹੋਇਆ।
ਹਾਂ, ਇਹ ਗੱਲ ਵੱਖਰੀ ਆ ਵੀ ਉਹਨੂੰ ਹਮਾਇਤ ਕਰਦੇ ਨੇ ਜਾਂ ਨਾਲ ਬੀਜੇਪੀ ਨੂੰ ਵੀ ਕੁਝ ਵੋਟਾਂ ਪਾਉਂਦੇ ਨੇ, ਕਿਉਂਕਿ ਇਹਨਾਂ ਦੇ ਬੰਦੇ ਤਾਂ ਬੀਜੇਪੀ ਨੂੰ ਮਿਲਣ ਜਾ ਰਹੇ ਨੇ ਰੋਜ਼ ਹੀ, ਹੁਣ ਤਾਂ ਅਖਬਾਰਾਂ 'ਚ ਹੁਣ ਤਾਂ ਜੱਗ ਜ਼ਾਹਰ ਹੈ।
ਹਾਂਜੀ।
ਪਹਿਲਾਂ ਤਾਂ ਇਹਨਾਂ ਦੀ ਗੁੱਤ ਜੀ ਸੀ ਗੱਲ, ਉਦੋਂ ਨਹੀਂ ਅਸੀਂ ਦੇਖਾਂਗੇ, ਅਸੀਂ ਇਹ ਕਰਾਂਗੇ, ਗੋਲ ਗੱਲਾਂ ਕਰਦੇ ਸੀ। ਜਿਹੜੇ ਬੰਦੇ ਪਹਿਲਾਂ ਹੀ, ਉਦੋਂ ਮੈਂ ਇੱਕ ਦੋ ਇਕੱਠਾਂ 'ਚ ਕਿਹਾ ਵੀ ਜਿੱਥੋਂ ਇਹ ਆਪ ਹਾਜ਼ਰ ਹੁੰਦੇ ਸੀ ਵੀ ਦੇਖੋ ਜਿਹੜੀ ਆਈ ਦੀਆਂ ਗੱਲਾਂ ਨੇ ਇਹ 'ਚੋਂ ਨਿਕਲਣਾ ਕੁਝ ਨਹੀਂ, ਤੇ ਉਹ ਹੁਣ ਤਾਂ ਸਿੱਧੇ ਜਾ ਰਹੇ ਨੇ, ਪਰ ਉਹ ਉਦੋਂ ਹੀ ਦਿਖਦਾ ਸੀ ਵੀ ਜਾਣਗੇ, ਕਹਿੰਦੇ ਪਿੰਡ ਤਾਂ ਗੁਹਾਰਿਆਂ 'ਚੋਂ ਹੀ ਦਿਖ ਜਾਂਦਾ।
ਹੂੰ। ਹਾਂਜੀ।
ਸੋ ਉਹ ਸਿੱਧਾ ਹੀ ਬੀਜੇਪੀ ਦਾ ਜਿਹੜਾ ਗੇਮ ਹੈ ਉਹਦੇ ਪਲਾਨ 'ਚ ਫਸੇ ਹੋਏ ਨੇ। ਅੱਜ ਹੀ ਮੈਂ ਇੱਕ ਉਹ ਦੇਖ ਰਿਹਾ ਸੀ ਵੀਡੀਓ ਕੱਲ੍ਹ, ਉਹ ਮੈਂ ਤੁਹਾਨੂੰ ਵੀ ਸ਼ਾਇਦ ਭੇਜੀ ਹੈ, ਤੇ ਉਹਦੇ ਵਿੱਚ ਕਿਵੇਂ ਵੀ ਆਰਐਸਐਸ ਕਿਵੇਂ ਸਿੱਖਾਂ 'ਚ ਸ਼ਾਮਲ ਹੋ ਰਿਹਾ ਹੈ, ਅੰਦਰ ਵੜ ਰਿਹਾ। ਉਹ ਵੈਸੇ ਤਾਂ ਉਹ ਸਾਰਿਆਂ 'ਚ ਹੀ ਵੜਦਾ, ਕਮਿਊਨਿਸਟਾਂ 'ਚ ਵੀ ਵੜਿਆ, ਉਹ ਸਾਰਿਆਂ 'ਚ ਹੀ ਵੜਦਾ, ਤੇ ਸਿੱਖਾਂ 'ਚ ਹੁਣ ਵਿਸ਼ੇਸ਼ ਕਰਕੇ ਵੜ ਰਿਹਾ। ਤੇ ਉਹਨੂੰ ਕਿਵੇਂ ਉਹ ਜਿਹੜਾ ਸਿੱਖੀ ਨੂੰ ਢਾਹ, ਆਪਾਂ ਨੂੰ ਪਤਾ ਹੀ ਹੈ ਜਿੰਨੀ ਤਾਂ ਲੱਗ ਚੁੱਕੀ, ਇੱਕ ਪਾਸਾ ਹੀ। ਸੋ ਇਹਦੇ ਵਿੱਚ ਇਸ ਵੇਲੇ ਕਾਂਗਰਸ ਹੈ ਜਿਹੜੀ ਉਹ ਬੜੀ ਅੱਡੋ ਫਾਟੀ ਹੋਈ ਆ, ਔਰ ਉਹਦੇ ਵਿੱਚ ਕਾਂਗਰਸ ਦੇ ਜਿਹੜਾ ਪ੍ਰਧਾਨ ਆ ਰਾਜਾ ਵੜਿੰਗ, ਉਹਦਾ ਆਪਦਾ ਤਾਂ ਆਪਾਂ ਨੂੰ ਪਤਾ ਹੈ ਜਿੰਨਾ ਕੱਦ ਕਾਠ ਹੈਗਾ ਬਾਕੀਆਂ ਦੇ ਮੁਕਾਬਲੇ, ਪਰ ਉਹਨੇ ਜਿਹੜਾ ਇਹ ਕਹਿਤਾ ਵੀ ਅਸੀਂ ਖਾਲਿਸਤਾਨ ਨਹੀਂ ਬਣਨ ਦੇਣਾ, ਇਹ ਆਪਣੇ ਆਪ 'ਚ ਬੇਲੋੜੀ ਜਿਹੜੀ ਸੀ ਉਸਨੇ ਬਹਿਸ ਦਾ ਮੁੱਦਾ ਬਣਾਇਆ ਇਸ ਨੂੰ, ਤੇ ਉਹ ਬੀਜੇਪੀ ਦੀ ਟਰੈਪ 'ਚ ਫਸਿਆ।
ਹਾਂਜੀ।
ਜਿਹੜੀ ਬੀਜੇਪੀ ਹੈ ਉਹ ਤਾਂ ਊਂ ਤਾਂ ਹਰੇਕ ਐਜੀਟੇਸ਼ਨ ਤੇ ਖਾਲਿਸਤਾਨ ਨਾਰਾ ਦਿੰਦੀ ਹੈ, ਪਰ ਉਹਨੇ ਅੰਮ੍ਰਿਤਪਾਲ ਦੇ ਖਿਲਾਫ ਕਦੀ, ਵਾਰਸ ਪੰਜਾਬ ਦੇ ਖਿਲਾਫ ਨਹੀਂ ਖਾਲਿਸਤਾਨ ਦੀ ਗੱਲ ਕਰੀ। ਇਹ ਗੱਲ ਆਪਾਂ ਸਮਝ ਕੇ ਚੱਲੀਏ। ਉਹ ਹੁਣ ਇਹਨੇ ਕਰਤੀ, ਇਹ ਉਹਨਾਂ ਨੂੰ ਤਾਂ ਰਾਹ ਸਮਝੀ ਇਸ ਗੱਲ, ਬਲਕਿ ਉਹਦੀ ਤਾਂ ਮਦਦ ਟੇਢੇ ਤਰੀਕੇ ਨਾਲ ਉਦੋਂ ਕਰ ਗਏ ਜਦ ਅਮਿਤ ਸ਼ਾਹ ਜੀ ਆਏ, ਉਹ ਕਹਿ ਗਏ, "ਹਮ ਬੇਅੰਤ ਸਿੰਘ ਕੇ ਕਾਤਲੋਂ ਕੋ ਨਹੀਂ ਛੋੜੇਂਗੇ।" ਲੁਧਿਆਣੇ ਰਵਨੀਤ ਬਿੱਟੂ ਦੀ ਚੋਣ 'ਚ ਆਏ ਸੀ। ਉੱਥੋਂ ਆਪਾਂ ਨੂੰ ਪਤਾ ਲੱਗਿਆ ਵੀ ਫਿਰ ਉਹ ਇਸ਼ਾਰਾ ਕੀ ਕਰ ਗਏ ਸੀ। ਇਹ ਤਾਂ ਸਿਆਣੇ ਨੂੰ ਤਾਂ ਇਸ਼ਾਰਾ ਹੀ ਬਹੁਤ ਹੁੰਦਾ, ਉਹ ਸਾਰੀ ਗੱਲ ਸਮਝ ਆ ਗਈ ਸੀ। ਸੋ ਮੈਨੂੰ ਐਂ ਲੱਗਦਾ ਹੈ ਵੀ ਜਿਹੜਾ ਉਹ ਮਾਹੌਲ ਸੀ, ਹੁਣ ਉਹ ਮਾਹੌਲ ਤਾਂ ਨਹੀਂ ਹੈ ਦੋਹਾਂ ਧਿਰਾਂ ਦੇ ਹੱਕ 'ਚ ਹੀ। ਇਹ ਕੋਈ ਪਰ ਕਿਉਂਕਿ ਕੁਝ ਦਿਖਦਾ ਨਹੀਂ, ਕਾਂਗਰਸੀਆਂ ਨੇ ਆਪਦਾ ਕੋਈ ਯਕਜਹਿਤੀ ਨਾਲ, ਇਹਨਾਂ ਦੀ ਬਹੁਤ ਵੋਟ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਹਮੇਸ਼ਾ ਅਕਾਲੀ ਤੇ ਕਾਂਗਰਸੀਆਂ ਦੀ ਉਹ ਲੜਾਈ ਰਹੀ ਹੈ, ਇਹ ਟ੍ਰੈਡੀਸ਼ਨਲ ਜਿਹੜੀ ਲੜਾਈ ਹੈ ਇੱਥੇ। ਸੋ ਇਹ ਜਿਹੜੀ ਅਕਾਲੀਆਂ ਤੇ ਕਾਂਗਰਸੀ ਦੀ ਲੜਾਈ 'ਚ ਇੱਕ ਤੁਹਾਨੂੰ ਯਾਦ ਹੋਊਗਾ ਵੀ ਇੱਕ ਵਾਰੀ ਭਾਵੇਂ ਜਿੱਤ ਤੱਕ ਪ੍ਰਤਾਪ ਸਿੰਘ ਕੈਰੋਂ ਹੀ ਗਿਆ ਸੀ ਤੇ ਉਹ ਮੋਹਨ ਸਿੰਘ ਤੁੜ ਜੇਲ੍ਹ 'ਚ ਸੀ ਤਾਂ ਵੀ ਜਿੱਤਿਆ ਸੀ, ਮਤਲਬ ਪ੍ਰੈਕਟੀਕਲੀ ਜਿੱਤਿਆ ਸੀ, ਪੋਲੀਟੀਕਲੀ ਹਾਰਿਆ।
ਉਹ ਤਾਂ ਬੜੇ ਹਾਸਾ ਮਜ਼ਾਕ ਬਣਿਆ ਸੀ ਉਹ ਜਿੱਤ ਦੇ ਦਾ।
35 ਸੀਟਾਂ ਦੇ ਉਹ 35 ਵੋਟ, 37 ਵੋਟਾਂ ਤੇ ਹਾਰਿਆ ਸੀ ਉਹ। ਸੋ ਬੜੀ ਵੱਡੀ ਗੱਲ ਸੀ। ਔਰ ਸਾਡੇ ਪਿੰਡਾਂ 'ਚ ਮੋਹਨ ਸਿੰਘ ਤੁੜ ਦੀ ਜੇਲ੍ਹ 'ਚ ਖੜੇ ਦੀ ਐ ਸਲਾਖਾਂ ਦੇ ਪਿੱਛੇ ਫੋਟੋ ਲੱਗੀ ਹੁੰਦੀ, ਕਿੱਥੇ Tarn Taran ਤੇ ਕਿੱਥੇ ਸਾਡੇ ਪਿੰਡ। ਮੈਂ ਤਾਂ ਕਹਿਣਾ ਇਹ ਬੜਾ ਫਰਕ ਹੁੰਦਾ ਹੈ। ਸੋ ਉਹ ਇਲਾਕਾ ਜਿਹੜਾ, ਉਹ ਇਲਾਕਾ ਤਾਂ ਬਹੁਤ ਹੈ, ਪਰ ਉਹਦੇ ਜਿਹੜੇ ਸਾਰੇ ਅਸੀਂ ਅੰਕੜੇ ਜੇ ਦੇਖੀਏ ਜੰਮੂ ਸਾਹਿਬ, ਜਿਹੜੇ ਸਮਾਜਿਕ ਅੰਕੜੇ ਨੇ ਤੇ ਆਰਥਿਕ ਅੰਕੜੇ ਨੇ, ਉਹ ਸਾਰੇ ਮਾਲਵੇ ਨਾਲ ਮਿਲਦੇ ਨੇ। ਉਹ ਮਾਝਾ ਹੋਣ ਦੇ ਬਾਵਜੂਦ ਮਾਲਵੇ ਨਾਲ ਮਿਲਦੇ ਨੇ। ਉੱਥੇ ਨਸ਼ਿਆਂ ਦਾ, ਉੱਥੇ ਖੁਦਕੁਸ਼ੀਆਂ ਦਾ, ਉੱਥੇ ਕਿਸਾਨ ਖੁਦਕੁਸ਼ੀਆਂ ਦਾ, ਉੱਥੇ ਕਰਜ਼ੇ ਦਾ, ਉੱਥੇ ਜਿਹੜਾ ਪਾਸਾ ਤੁਸੀਂ ਦੇਖਣਾ ਉਹ ਪਾਸਾ ਵੱਧ ਤੋਂ ਵੱਧ ਉਹ ਹੈ ਜਿਹੋ ਜਿਹਾ ਮਾਲਵੇ 'ਚ ਹੈ। ਕੈਂਸਰ ਦਾ ਕਿੰਨਾ ਕੈਂਸਰ ਹੈ, ਤੇ ਮੈਂ ਤਾਂ ਤੁਹਾਨੂੰ ਪਤਾ ਕੈਂਸਰ ਦੀ ਸਰਵੇ ਵੀ ਕਰੀ ਹੈ, ਮਤਲਬ ਘਰ ਘਰ ਸਰਵੇਖਣ ਕਰਿਆ ਸੀ ਪੰਜਾਬ ਦੇ ਪੂਰੇ 56 ਲੱਖ ਘਰਾਂ ਦਾ।
ਹਾਂਜੀ।
ਤੇ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਇਸ ਵਕਤ ਜਿਹੜੇ ਉੱਥੇ ਸਮੀਕਰਨ ਬਣ ਰਹੇ ਨੇ, ਕੋਈ ਸਿਆਸਤ ਹੋ ਨਹੀਂ ਰਹੀ। ਅਸੀਂ ਸਿਆਸਤ, ਹੁਣੀ ਮੈਂ ਕਿਤੇ ਪਾ ਰਿਹਾ ਸੀ ਵੀ ਚੋਣਾਂ ਸਿਆਸਤ ਵਿਹੀਨ ਨੇ। ਚੋਣਾਂ ਨੂੰ ਸਿਆਸਤ ਨਾ ਮੰਨੋ, ਚੋਣਾਂ ਤਾਂ ਇੱਕ ਜ਼ਰੀਆ ਹੈ। ਸਿਆਸਤ ਤਾਂ ਹੈਗੀ ਆ ਵੀ ਤੁਸੀਂ ਕਿਹਦੀ ਸਿਆਸਤ ਕਰਨੀ ਹੈ। ਸਿਆਸਤ ਤਾਂ ਬਾਬੇ ਨਾਨਕ ਨੇ ਕਰੀ, ਉਹਨੇ ਤਾਂ ਕਦੇ ਚੋਣ ਹੀ ਨਹੀਂ ਲੜੀ। ਤੁਸੀਂ ਕਿਹਦੇ ਨਾਲ ਖੜਨਾ ਹੈ? ਅੱਜ ਕਿਹਦੇ ਨਾਲ ਖੜਨ ਦਾ ਸਵਾਲ ਨਹੀਂ, ਅੱਜ ਆਪਦੇ ਆਪ ਨਾਲ ਖੜਨਾ ਹੈ। ਪਰ ਉਹ ਕਿਉਂਕਿ ਸਿੱਖੀ ਦਾ ਏਰੀਆ, ਸਿੱਖੀ ਨੇ ਆਖਿਆ ਫਿੱਟ ਵੇਹਾ ਜੀਵੈ ਜਿਤ ਖਾਏ ਵਧਾਇਆ ਪੇਟ। ਪਰ ਹੁਣ ਸਾਡੀਆਂ ਸਾਰੀਆਂ ਪਾਰਟੀਆਂ ਹੀ ਫਿੱਟ ਵੇਹਾ ਜੀਵੇ ਵਾਲੇ ਚੀਜ਼ ਨੇ ਵੀ ਮੈਨੂੰ ਗੱਦੀ ਮਿਲੇ। ਪਾਰਟੀਆਂ ਦੇ ਵਿੱਚ ਗਾਂਹ ਵਿਅਕਤੀ ਵੀ ਇਹੀ ਸੋਚਦਾ, ਮੇਰਾ ਪਰਿਵਾਰ, ਮੇਰਾ ਦਰਬਾਰ, ਮੇਰਾ ਵਪਾਰ ਵਧੇ, ਬਾਕੀ ਉਹਦਾ ਕੋਈ ਸੰਬੰਧ ਨਹੀਂ ਵੀ ਪੰਜਾਬ ਦੀ ਲੁੱਟ ਹੋ ਰਹੀ ਹੈ, ਪੰਜਾਬ ਨਾਲ ਗੜਬੜ ਹੋ ਰਹੀ ਹੈ। ਤੁਸੀਂ ਦੇਖੋ ਰਾਜਾ ਵੜਿੰਗ ਨੇ ਗੱਲ ਕਿਹਦੀ ਕਰੀ? ਖਾਲਿਸਤਾਨ ਦੀ। ਉਹ ਗੱਲ ਬੀਜੇਪੀ ਵੀ ਕਰਨੀ ਚਾਹੁੰਦੀ ਹੈ, ਕੇਂਦਰ ਸਰਕਾਰ ਵੀ ਕਰਨੀ ਚਾਹੁੰਦੀ
ਵੈਸੇ ਡਾਕਟਰ ਸਾਹਿਬ, ਇਸ ਵੇਲੇ ਪੰਜਾਬ 'ਚ ਇਹੋ ਜਿਹਾ ਕੋਈ ਇਸ਼ੂ ਹੈ ਨਹੀਂ ਸੀਗਾ ਖਾਲਿਸਤਾਨ ਵਾਲਾ।
ਹੈ। ਮੈਂ ਇਹੀ ਕਹਿਣਾ ਨਾ, ਉਹ ਕਰਨਾ ਚਾਹੁੰਦੇ ਨੇ, ਇਹਦੇ ਮੂੰਹ 'ਚ ਪਾਤੀ। ਇਹਦੇ ਮੂੰਹ ਦੇ ਵਿੱਚੋਂ ਇਹ ਨਹੀਂ ਨਿਕਲਿਆ ਵੀ ਭਾਈ ਆਹ ਏਰੀਆ ਮਾਝਾ ਦੁਆਬਾ ਪਾਣੀ ਨਾਲ ਡੁਬੋਤਾ, ਕੇਂਦਰ ਨੇ ਕਬਜ਼ਾ ਕਰਿਆ ਹੋਇਆ ਸਾਡੇ ਤੇ, ਕੇਂਦਰ ਉਹਦਾ ਮੁਆਵਜ਼ਾ ਵੀ ਨਹੀਂ ਦੇ ਰਿਹਾ। ਉੱਥੇ ਨਹੀਂ ਬੋਲਿਆ, ਗੱਲ ਤਾਂ ਉੱਥੇ ਹੀ ਕਰਨ ਵਾਲੀ।
ਪਿੱਛੇ ਅਸੀਂ ਕਪੂਰਥਲੇ ਗਏ, ਉਹ ਮੰਡ ਦੇ ਏਰੀਏ ਦੇ ਵਿੱਚ ਕਿੰਨੇ ਲੋਕਾਂ ਦੇ, ਕਿਉਂਕਿ ਜਿਹੜਾ ਹੈਗਾ ਡੇਰਾ ਬਿਆਸ, ਇਹਨਾਂ ਨੇ ਦਰਿਆ ਦਾ ਰੁੱਖ ਮੋੜ ਕੇ ਦਰਿਆ ਬੁਰਦ ਕਰਤੀ ਲੋਕਾਂ ਦੀ ਜ਼ਮੀਨ।
ਹਾਂਜੀ
ਸੋ ਜਿਹੜੇ ਗੱਲ ਤੇ ਕਹਿਣਾ ਹੁੰਦਾ ਕਿ ਪੰਜਾਬ ਦਾ ਫਿਰ ਝੋਨੇ ਦਾ ਜਿਹੜਾ ਹੋਰ ਹੈ, ਉਹਦੇ ਉੱਤੇ ਗੱਲ ਕਰਨ ਦੀ ਬਜਾਏ, ਪੰਜਾਬ ਦੇ ਅਰਥਚਾਰੇ 'ਤੇ ਗੱਲ ਕਰਨ ਦੀ ਬਜਾਏ, ਜੇ ਇੱਥੋਂ ਦੀ ਸਰਕਾਰ ਨੂੰ ਵੀ ਵੰਡਣਾ ਸੀ ਤਾਂ ਜਿਹੜਾ ਸੈਸ਼ਨ ਹੋਇਆ ਸੀ Vidhan Sabha ਦਾ, ਵੀ ਸੈਸ਼ਨ ਹੀ ਇਹਨਾਂ ਨੇ ਗੜਬੜਾਈ ਹੈ। ਫਿਰ ਜਿਹੜੀ ਇਹ ਚੋਣ ਤਾਂ ਚਲੋ ਕੁਦਰਤੀ ਡਾਕਟਰ ਸੋਹਲ ਸਾਹਿਬ ਜਿਹੜੇ ਚੰਗੇ ਸੀਗੇ ਬੰਦੇ, ਇਮਾਨਦਾਰ ਬੰਦੇ ਸੀਗੇ ਤੇ ਆਈ ਸਰਜਨ ਸੀਗੇ, ਉਹਨਾਂ ਦੀ ਡੈਥ ਹੋਣ ਕਰਕੇ ਹੋਈ ਹੈ।
ਹਾਂਜੀ
ਪਰ ਆਹ ਜਿਹੜੀ ਦੂਜੀ ਰਾਜ ਸਭਾ ਦੀ ਚੋਣ ਸਾਡੇ ਗਲ ਪਾਈ, ਇਹ ਤਾਂ ਸ਼ਰੇਆਮ ਹੀ 2 ਨੰਬਰ 'ਚ ਇੱਕ ਕਿਸਮ ਦੀ ਪ੍ਰੈਕਟੀਕਲੀ ਕਰਨੀ ਪਈ ਹੈ, ਇਹ ਤਾਂ ਲੋੜ ਨਹੀਂ ਸੀ।
ਹਾਂਜੀ
ਸੋ ਇੱਕ ਧੰਨਾ ਸੇਠ ਨੂੰ ਇੱਥੇ ਮੰਤਰੀ ਬਣਾਤਾ, ਇੱਕ ਧੰਨਾ ਸੇਠ ਨੂੰ ਫਿਰ ਦੁਬਾਰਾ ਉੱਥੇ ਭੇਜਤਾ, ਰਾਜ ਸਭਾ 'ਚ ਭੇਜਤਾ।
ਰਾਜ ਸਭਾ 'ਚ ਭੇਜਤਾ।
ਭੇਜ ਦੇਣਾ ਮਤਲਬ ਭੇਜਤਾ ਪ੍ਰੈਕਟੀਕਲੀ। ਹਾਂ ਠੀਕ ਹੈ ਗੱਲ ਤੁਹਾਡੀ, ਭੇਜ ਦਿੱਤਾ ਕਹਿ ਦਈਏ, ਚਾਹੇ ਭਾਵੇਂ ਫਾਰਮਲੀ ਉਦੋਂ ਜਾਣਾ, ਅਜੇ ਦਿਨ ਪਏ ਨੇ 23 ਤਰੀਕ ਨੂੰ। ਸੋ ਮੇਰਾ ਕਹਿਣ ਦਾ ਮਤਲਬ ਸਿਰਫ ਇੰਨਾ ਹੈ ਵੀ ਅਸੀਂ ਸਿਆਸਤ ਜੇ Tarn Taran ਤੇ ਵੀ ਸਿਆਸਤ ਕਰਨੀ ਸੀ, ਚੋਣਾਂ 'ਚ ਕੀ ਕੇਂਦਰ 'ਚ ਕੀ ਕਰਨ ਦੀ ਲੋੜ ਸੀ? ਦੋ ਤਰੀਕੇ ਸੀ ਉੱਥੇ, ਤਿੰਨ, ਉਹਨਾਂ 'ਚ ਚੂਜ਼ ਕੋਈ ਵੀ ਕਰ ਸਕਦਾ, ਤਿੰਨੇ ਵੀ ਕਰੇ ਜਾਂਦਾ। ਇੱਕ ਇਹ ਕਿ Tarn Taran ਦਾ ਜਿਹੜਾ ਹਲਕਾ ਹੈ ਮਾਲਵੇ ਵਰਗਾ ਕਿਉਂ ਹੈ? ਇਹਦੇ 'ਚ ਸਾਰੇ ਜਿਹੜੇ ਅੰਕੜੇ ਨੇ ਇਹ ਮਾਲਵੇ ਦੇ ਨਾਲ ਕਿਉਂ ਮਿਲਦੇ ਨੇ? ਇਹ ਉਹ 6-6 ਫੁੱਟੇ ਨੌਜਵਾਨ ਜਿਹੜੇ Tarn Taran ਦੇ ਮਾਝੇ ਦੇ ਨੇ, ਉਹ ਕਿੱਧਰ ਗਏ? ਉਹ ਮੋਹਨ ਸਿੰਘ ਤੁੜ ਹੋਰੀ ਕਿੱਧਰ ਗਏ? ਜਾਂ ਤਾਂ ਇਹ ਸੀ ਵੀ ਇਹਨੂੰ ਕੀ ਨੁਕਸ ਨੇ ਇੱਥੇ ਨਸ਼ਿਆਂ ਦਾ, ਇੱਥੇ ਖੁਦਕਸ਼ੀਆਂ ਦਾ, ਕਿਸਾਨਾਂ ਦੀਆਂ ਦਾ, ਜਾਂ ਕੈਂਸਰ ਦਾ, ਜਾਂ ਬੇਰੁਜ਼ਗਾਰੀ ਦਾ, ਜਾਂ ਕਿਉਂਕਿ ਜ਼ਿਆਦਾ ਕਿਸਾਨੀ ਇਲਾਕਾ ਹੈ, ਉਹਨਾਂ ਦੀਆਂ ਮੰਡੀਆਂ ਦੇ ਵਿੱਚ ਫਸਲਾਂ ਦੇ ਰੋਂਦਾ ਵੀ, ਇਹ ਸਾਰੇ ਗੱਲਾਂ ਕੇਂਦਰਿਤ ਕਰਨ ਵਾਲੀਆਂ ਸੀ। ਜਾਂ ਤਾਂ ਇੱਕ ਪਾਸਾ ਇਹ ਸੀ ਰੁਜ਼ਗਾਰ ਦਾ, ਦੂਜਾ ਪਾਸਾ ਇਹ ਸੀ ਵੀ ਕਿਉਂਕਿ ਪੰਜਾਬ ਉਹਦੇ ਨਾਲ ਜੁੜਿਆ ਹੋਇਆ ਕੇਂਦਰ ਨਾਲ, ਫਿਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦੀ ਗੱਲ ਸੀ, ਜਿਹਦੇ ਨਾਲ ਇਸ ਦਾ ਵੀ ਹੋਣਾ ਸੀ, ਕਿਸਾਨੀ ਦਾ ਕਰਜ਼ੇ ਦੀ ਗੱਲ ਹੈ, ਪੰਜਾਬ ਜਿੰਮੇ ਕਰਜ਼ੇ ਦੀ ਗੱਲ ਹੈ, ਲੋਕਾਂ ਦਾ, ਇਹਦੀ ਵੀ ਗੱਲ ਨਹੀਂ ਕਰੀ। ਸੋ ਮੈਨੂੰ ਐਂ ਲੱਗਦਾ ਤੀਜਾ ਇਹ ਸੀਗਾ ਕਿ ਸਿੱਖੀ ਦੇ ਉੱਤੇ ਹਮਲਾ ਹੋ ਰਿਹਾ ਹੈ, ਸਿੱਖੀ ਨਹੀਂ ਬਲਕਿ ਮੈਂ ਕਹਾਂਗਾ ਪੰਜਾਬੀ ਭਾਸ਼ਾ ਤੇ, ਜਿਹੜਾ ਪੰਜਾਬੀ ਭਾਸ਼ਾ ਤੇ ਕੇਂਦਰ ਹਮਲਾ ਕਰ ਰਿਹਾ ਹੈ, ਕਿਉਂਕਿ ਉਹ ਪੇਂਡੂ ਇਲਾਕਾ ਹੈ, ਉਹਨੇ ਤਾਂ ਭਾਸ਼ਾ ਹੀ ਪੰਜਾਬੀ ਹੈ, ਉੱਥੇ ਪੰਜਾਬੀ ਭਾਸ਼ਾ ਦਾ ਕੇਂਦਰਿਤ ਕਰਨਾ ਚਾਹੀਦਾ ਸੀ ਕਿ ਆਹ ਦੇਖ ਲਓ ਇੱਥੇ ਵੀ ਆਹ ਉਹ ਸਕੂਲਾਂ ਦੇ ਨਾਂ ਇਕੱਠੇ ਕਰੋ ਵੀ ਆਹ CBSE ਦੇ, ICSE ਦੇ, ਉਹਨਾਂ ਨੇ ਕਹਿੰਦਾ ਅਸੀਂ ਤਾਂ ਪੰਜਾਬੀ ਪੜ੍ਹਾਉਣੀ ਹੀ ਨਹੀਂ, ਪੰਜਾਬੀ ਗੌਣ ਵਿਸ਼ਾ ਵੀ ਨਹੀਂ ਰਹਿਣ ਦਿੱਤਾ, ਅਖਤਿਆਰੀ ਵਿਸ਼ਾ ਮਰਜ਼ੀ ਲਓ ਮਰਜ਼ੀ ਨਾ ਲਓ, ਉਹ 'ਚੋਂ ਪਾਸ ਹੋਣਾ ਜ਼ਰੂਰੀ ਨਹੀਂ, ਪੰਜ ਵਿਸ਼ੇ ਜ਼ਰੂਰੀ ਤਾਂ ਹਿੰਦੀ, ਅੰਗਰੇਜ਼ੀ ਆਹ ਨੇ। ਯਾਨੀ ਕਿ ਜਿਹੜੀ ਗੱਲ ਉੱਥੇ ਇੱਕ ਵਿਸ਼ਿਆਂ ਦਾ, ਮੈਂ ਤਾਂ ਚਲੋ ਇੱਥੇ ਉਂਝ ਗੱਲ ਕਰ ਰਿਹਾ, ਸਿਆਸਤਦਾਨ ਤਾਂ ਇਹੀ ਕਹਿਣਾ ਸੀ ਜੇ ਪੰਜਾਬੀ ਖਤਮ ਕਰਤੀ, ਕਿਉਂਕਿ ਚੋਣਾਂ 'ਚ ਤਾਂ ਨਾਅਰਾ ਹੀ ਦੇਣਾ ਹੁੰਦਾ ਨਾ ਬਾਅਦ 'ਚ ਤਾਂ, ਬਾਕੀ ਤਾਂ ਉਹਦਾ ਤਾਂ ਬਿਆਨ ਤਾਂ ਬਾਅਦ ਦਾ ਹੈ ਕਿ ਜੀ ਪੰਜਾਬੀ ਇਹਨਾਂ ਨੇ ਖਤਮ ਕਰਤੀ, ਕੈਂਸਰ ਇਹਨਾਂ ਨੇ ਫੈਲਾਤਾ, ਹੜ੍ਹਾਂ ਦੇ ਵਿੱਚ ਇਹਨਾਂ ਨੇ ਮਾਰਤਾ ਪੰਜਾਬ ਨੂੰ, ਪੰਜਾਬ ਦੇ ਸਾਰੇ ਹੱਕ ਖੋਹ ਲਏ ਤੇ ਇਹ ਕੁਛ ਨਹੀਂ ਕਰਦੇ।
ਹਾਂਜੀ ਹਾਂਜੀ
ਆਹ ਜਿਹੜੀ ਸਰਕਾਰ ਹੈ ਇਹ ਉਹਨਾਂ ਦੇ ਥੱਲੇ ਲੱਗੀ ਬੈਠੀ ਹੈ, ਦਿੱਲੀ ਵਾਲੇ ਆ ਕੇ ਰਾਜ ਕਰਦੇ ਨੇ, ਦਿੱਲੀ ਵਾਲੇ ਚਾਹੇ ਮੋਦੀ ਸਾਹਿਬ ਹੋਰਾਂ ਦਾ ਗਰੁੱਪ ਰਾਜ ਕਰੇ ਚਾਹੇ ਕੇਜਰੀਵਾਲ ਕਰੇ, ਕਰਦਾ ਪੰਜਾਬ 'ਚ ਹੁਣ ਰਾਜ ਇਹ ਹੈ। ਲੋਕੋ ਤੁਸੀਂ ਦੇਖ ਲਓ ਵੀ ਤੁਸੀਂ ਦਿੱਲੀ ਵਾਲਿਆਂ ਦੇ ਰਾਜ ਨੂੰ ਵੋਟਾਂ ਪਾਉਣੀਆਂ ਨੇ, ਤੇ ਜਾਂ ਫਿਰ ਭਾਈ ਤੁਸੀਂ ਜਿਹੜਾ ਪੰਜਾਬ ਦਾ ਹੋਵੇ ਉਹਨੂੰ ਪਾਉਣੀਆਂ ਨੇ। ਇਹ ਸੌਖਾ ਕੰਮ ਸੀ।
ਹਾਂ ਨਾ, ਵਿੱਚ BBMB ਦਾ ਇਸ਼ੂ ਵੀ ਬਣ ਸਕਦਾ ਸੀਗਾ।
ਇਹ ਨਹੀਂ, ਉਹ ਨਾਲ ਹੀ ਬਣਦਾ ਸੀ, ਉਹ ਕੇਂਦਰ ਦਾ ਹੀ ਹੈ ਨਾ, ਕੇਂਦਰ ਦੇ ਹੱਕਾਂ ਦਾ।
ਹਾਂਜੀ।
BBMB ਤੇ ਬਿਲਕੁਲ ਠੀਕ ਹੈ, ਤੁਸੀਂ ਕਿਹਾ ਵੀ BBMB ਨੇ ਹੱਲ ਲਿਆਂਦਾ, ਉਹਨਾਂ ਦਾ ਨੁਮਾਇੰਦਾ ਹੁਣ, ਬਲਕਿ ਉਹ ਦੋ ਰਾਜਸਥਾਨ ਜਿਹਦਾ ਕੋਈ ਲਾਗਾ ਨਹੀਂ ਡੇਗਾ ਨਹੀਂ, ਉਹਦਾ ਵੀ ਇੱਕ ਪੱਕਾ ਮੈਂਬਰ ਪਾ ਰਿਹਾ, ਹਿਮਾਚਲ ਦਾ ਵੀ ਪੱਕਾ ਮੈਂਬਰ ਪਾ ਰਿਹਾ।
ਹੂੰ
ਸੋ ਇਹ ਗੱਲਾਂ ਜਿਹੜੀਆਂ ਕਰਨੀਆਂ ਚਾਹੀਦੀਆਂ ਸੀ, ਇੱਕ ਵੀ ਨਹੀਂ ਕਰੀਆਂ। ਕੀ ਉਹ ਕਾਂਗਰਸ ਪ੍ਰਧਾਨ ਦੇ ਮੂੰਹੋਂ ਕੋਈ ਗੱਲ ਬਿਨਾਂ ਸੁਣੇ, ਬਿਨਾਂ ਇਹ ਜਿਹੇ ਅਕਾਲੀਆਂ ਨੇ ਨਹੀਂ ਕਰੀਆਂ। ਅਕਾਲੀ ਉੱਥੇ ਵੱਡੇ ਦਾਅਵੇਦਾਰ ਨੇ, ਕਿਉਂਕਿ ਜਿਹੜਾ ਦੂਜਾ ਵਾਰਸ ਪੰਜਾਬ ਦੇ ਨੇ, ਉਹ ਤਾਂ ਵਕਤੀ ਸਿਆਸਤ ਤੋਂ ਤਾਂ 27 ਦੇ ਵਿੱਚ ਵੀ ਦੇਖੋ ਜੀ ਮੁੱਖ ਮੰਤਰੀ ਸਾਡੇ ਇੱਕ ਹੋਰ ਦੁਖਾਂਤ ਹੋ ਗਿਆ, ਕਿਉਂਕਿ ਸਿਆਸਤ ਦਾ ਕੋਈ ਵਿਕਲਪ ਨਹੀਂ ਦੇ ਰਹੇ। ਇਸ ਕਰਕੇ ਜਿਹੜਾ ਉੱਠ ਕੇ ਜੇ ਕਿਸੇ ਨੇ ਕਿਤੇ ਬੂਥ ਲਾ ਲਿਆ, ਕਹਿੰਦੇ ਬੜਾ ਤਕੜਾ ਹੋ ਗਿਆ ਜੀ, ਵਿਰੋਧ ਕਰਕੇ ਬੂਥ ਲਾ ਲਿਆ, ਇਸ ਕਰਕੇ ਇਹਨੂੰ ਵੋਟਾਂ ਪਾ ਦਿਓ।
ਹੂੰ ਹੂੰ
ਜੇ ਕਿਸੇ ਨੇ ਚਾਰ ਕਿਸੇ ਦੇ ਗਰੀਬਾਂ ਦੀਆਂ ਕੁੜੀਆਂ ਦੇ ਵਿਆਹ ਕਰਤੇ, ਕਹਿੰਦੇ ਇਹਨੂੰ ਵੋਟਾਂ ਪਾਓ, ਬੜਾ ਦਾਨੀ ਹੈ। ਜੇ ਕਿਸੇ ਨੇ ਕੋਈ ਪਾਣੀ ਦੀ ਤੋਪ ਦਾ ਮੂੰਹ ਮੋੜ ਤੇ ਕਹਿੰਦੇ ਇਹਨੂੰ ਵੋਟਾਂ ਪਾਓ, ਇਹ ਬੜਾ ਤਕੜਾ ਹੈ। ਜੇ ਕਿਸੇ ਨੇ ਕਿਸੇ ਥੱਪੜ ਮਾਰਿਆ ਅਧਿਕਾਰੀ ਦੇ ਜਾਂ ਸਿਆਸਤਦਾਨ ਦੇ, ਕਹਿੰਦੇ ਇਹਨੂੰ ਵੋਟਾਂ ਪਾ ਦਿਓ। ਜਿਹੜਾ ਜ਼ਿਆਦਾ ਰੋਜ਼ ਬਾਬਰ ਕੇ ਬੋਲੀ ਜਾਵੇ, ਪਤਾ ਲੱਗਣੀ ਨਾ ਦੇਵੇ, ਉਹਨੂੰ ਵੋਟਾਂ ਪਾ ਦਿਓ ਵੀ ਉਹ ਬੜਾ ਸਿਆਣਾ ਹੈ। ਸੋ ਸਾਡੇ ਸਿਆਸਤ ਦੀ ਬਜਾਏ ਹੁਣ ਨਾਅਰੇਬਾਜ਼ੀ 'ਚ ਵੋਟਾਂ ਪੈਣ ਲੱਗ ਗਈਆਂ ਤੇ ਇਹਨਾਂ ਨੂੰ ਨਾਅਰੇਬਾਜ਼ੀ ਵੀ ਨਹੀਂ ਕਰਨੀ ਆਈ। ਕਾਂਗਰਸੀ ਹੁਣ ਨਾਅਰੇਬਾਜ਼ੀ ਤੋਂ ਵੀ ਬਾਹਰ ਨੇ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਜਿਹੜਾ ਇਹਦੇ ਵਿੱਚ ਇਹਨਾਂ ਚੋਣਾਂ 'ਚ ਜਿਹੜਾ ਕੁਝ ਕਰਨਾ ਚਾਹੀਦਾ ਸੀ ਉਹ ਨਹੀਂ ਕਰਿਆ। ਜੇ ਕਾਂਗਰਸ ਨੇ ਵਿਰੋਧ ਕਰਨਾ ਸੀ ਉਹਦਾ ਵੀ ਤਰੀਕਾ ਸੀ, ਅਕਾਲੀਆਂ ਨੇ ਵੀ ਨਹੀਂ ਕਰਿਆ। ਅਕਾਲੀ ਅੱਜ ਜੇ ਵੱਧ ਅਧਿਕਾਰਾਂ ਦੀ ਗੱਲ ਨਹੀਂ ਕਰਦੇ ਤਾਂ ਅਕਾਲੀਆਂ ਨੂੰ ਜਿਹੜਾ ਕਹਿੰਦਾ ਅਸੀਂ ਪੁਨਰ ਸੁਰਜੀਤੀ ਕਰਦੇ ਹਾਂ, ਮੈਨੂੰ ਤਾਂ ਲੱਗਦਾ ਉਹ ਪੁਨਰ ਸੁਰਜੀਤੀ ਤਾਂ RSS ਦੀ ਪੁਨਰ ਸੁਰਜੀਤੀ ਹੈ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ। ਸਾਰੇ ਬੰਦੇ ਜਾ ਕੇ ਆਏ ਨੇ, ਕਈ ਜਾ ਕੇ ਆਏ ਨੇ, ਕਈ ਦੁਬਾਰਾ ਗਏ ਨੇ, ਬੜਾ ਕੁਛ ਹੈ, ਸਭ ਨੂੰ ਪਤਾ, ਇਹ ਕੋਈ ਲੁਕੀ ਛਿਪੀ ਗੱਲ ਨਹੀਂ। ਸੋ ਪੁਨਰ ਸੁਰਜੀਤੀ ਕਿਹਦੀ ਕਰ ਰਹੇ ਨੇ? ਸਿੱਖੀ ਦੀ ਕਰ ਰਹੇ ਨੇ, ਅਕਾਲੀ ਦਲ ਦੀ ਕਰ ਰਹੇ ਨੇ, ਜਾਂ ਫਿਰ BJP ਦੇ ਕੋਈ ਜੋ ਉਹਨਾਂ ਦੇ ਮਨਸੂਬੇ ਨੇ ਜਿਹੜੇ ਹੁਣ ਤੱਕ ਕਾਮਯਾਬ ਨਹੀਂ ਹੋਏ ਸੀ ਉਹਨਾਂ ਦੀ ਕਰ ਰਹੇ ਨੇ? ਇਹ ਗੱਲ ਕਰਨ ਵਾਲੀ ਲੋੜ ਸੀ, ਉਹ ਮੈਨੂੰ ਲੱਗਦਾ ਹੈ ਇਹਨਾਂ ਨੇ ਉੱਥੇ ਨਹੀਂ ਕਰੀ, ਤੇ ਜਿਹਦੇ ਕਰਕੇ ਇਸ ਚੋਣ ਦੇ ਵਿੱਚ ਸੈਂਟੀਮੈਂਟ ਹੋ ਕੇ, ਮਤਲਬ ਏਦਾਂ ਹੀ ਵੀ ਪਾ ਦਿਓ ਪਾ ਦਿਓ ਪਾ ਦਿਓ ਕਰਕੇ, ਜੇ ਪਾ ਦਿਓ ਪਾ ਦਿਓ ਕਰਕੇ ਕਹਿ ਕੇ ਵੋਟ ਪੈਣੀ ਹੈ, ਫਿਰ ਬੇਸ਼ੱਕ ਵਾਰਸ ਪੰਜਾਬ ਦੇ ਇੰਨੇ ਉਹ ਹਾਲਤ ਨਹੀਂ ਹੈ ਜਿਹੜੀ ਲੋਕ ਸਭਾ ਦੀਆਂ ਚੋਣਾਂ ਵੇਲੇ ਸੀ, ਉਹ ਫੇਰ ਵੀ ਬਾਜੀ ਮਾਰ ਸਕਦੇ ਨੇ।
ਹੂੰ ਹੂੰ
ਯਾਰ ਇੰਨੀ ਸੌਖੀ ਨਹੀਂ ਹੈ ਵੀ ਉਹ ਫਟਾਫਟ ਹੀ ਬਾਜੀ ਮਾਰ ਜਾਣ। ਜਿਹੜੀ ਆਪ ਪਾਰਟੀ ਹੈ ਜਿੰਨੀ ਮਰਜ਼ੀ ਅੱਡੋ ਫਾਟੀ ਹੋਈ ਹੋਈ ਹੈ, ਇਹ ਸੀਟ ਇਹਨਾਂ ਨੇ ਜਿੱਤੀ ਵੀ ਸੀ, ਇਹ ਠੀਕ ਹੈ ਲੋਕ ਸਭਾ 'ਚ ਤਾਂ ਹੋਰ ਗੱਲ ਸੀ ਵੀ ਉਹਨੂੰ ਵੋਟਾਂ ਪਈਆਂ, ਹਾਲਾਂਕਿ ਵੋਟਾਂ ਉਨੀਆਂ ਨਹੀਂ ਪਈਆਂ ਜਿੰਨੀਆਂ ਅੰਮ੍ਰਿਤਪਾਲ ਨੂੰ ਪੈਣੀਆਂ ਚਾਹੀਦੀਆਂ ਸੀ ਕਿ ਹਲਕਿਆਂ ਦੇ ਮੁਕਾਬਲੇ ਬਹੁਤ ਸਭ ਤੋਂ ਜ਼ਿਆਦਾ ਮਾਰਜਨ ਨਾਲ ਜਿੱਤਿਆ, ਪਰ ਇਹਦੇ ਬਾਵਜੂਦ ਉਹ ਆਪ ਵੀ ਆਪਦਾ ਜ਼ੋਰ ਲਾਏਗੀ। ਕਾਂਗਰਸ ਦਾ ਮੈਨੂੰ ਐਂ ਲੱਗਦਾ ਵੀ ਇੱਥੇ ਜ਼ਿਆਦਾ ਹੀਜ ਪਿਆ, ਜੋ ਪੱਕੀ ਵੋਟ ਹੈ ਜਿਹੜੀ ਕਾਂਗਰਸ ਨੂੰ ਧੱਕੇ ਨਾਲ, ਮਤਲਬ ਕਾਂਗਰਸ ਤਾਂ ਲੋਕਾਂ ਨੂੰ ਕਹਿੰਦੀ ਹੈ ਸਾਡੇ ਕੋਲ ਆਓ ਨਾ, ਵੋਟ ਨਾ ਪਾਓ, ਲੋਕ ਧੱਕੇ ਨਾਲ ਇਹਨੂੰ ਵੋਟ ਪਾਉਂਦੇ ਨੇ, ਕਾਂਗਰਸ ਦਾ ਇਹ ਹਾਲ ਹੈ।
ਹੂੰ ਹੂੰ
ਬਾਕੀ BJP ਤਾਂ ਬਈ ਉਹ ਕਿਸੇ ਪਿੰਡ ਦੇ ਵਿੱਚ ਨੰਬਰਦਾਰ ਮਰ ਗਿਆ, ਮਰਿਆ ਨਹੀਂ ਸੀ, ਮਰਨਾ ਸੀ, ਬਿਮਾਰ ਪਿਆ ਸੀ। ਮੁੰਡਾ ਕਹਿੰਦਾ ਆਪਦੀ ਮਾਂ ਨੂੰ ਇੱਕ ਆ ਕੇ ਕਹਿੰਦਾ, ਮਾਂ ਜੇ ਆਪਣਾ ਉਹ ਨੰਬਰਦਾਰ ਮਰ ਗਿਆ ਫੇਰ ਨੰਬਰਦਾਰੀ? ਕਹਿੰਦੀ ਭਾਈ ਉਹਦੇ ਮੁੰਡੇ ਨੂੰ। ਫੇਰ ਉਹ ਗਾਂਹ ਦੱਸੀ ਗਈ, ਦੱਸੀ ਗਈ, ਉਹ ਮੁੰਡਾ ਫੇਰ ਪੁੱਛੀ ਜਾਵੇ, ਕਹਿੰਦੀ ਪੁੱਤ ਚਾਹੇ ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ।
ਤੈਨੂੰ ਨੰਬਰਦਾਰੀ ਨਹੀਂ ਮਿਲਦੀ।
ਹੁਣ ਬੀਜੇਪੀ ਨੂੰ Tarn Taran ਤਾਂ ਨੰਬਰਦਾਰੀ ਮਿਲਣੀ ਨਹੀਂ ਜਿੰਨਾ ਮਰਜ਼ੀ ਬੋਲਦੇ। ਤੋ ਬਾਕੀਆਂ ਦੇ ਵਿੱਚੋਂ ਕਾਂਗਰਸ ਨੇ ਆਪੇ ਦਾਅਵਾ ਛੱਡਤਾ, ਅਕਾਲੀ ਜਿਹੜਾ ਦਾਅਵਾ ਕਰ ਸਕਦੇ ਸੀ ਉਹ ਕਰੇ। ਦੂਜੇ ਨੂੰ ਤਾਂ ਪਤਾ ਹੀ ਸੀ ਵੀ ਜੇ ਅਸੀਂ ਆਪ ਖੜੇ ਹੋਵਾਂਗੇ ਵੋਟਾਂ ਦਾ ਫਿਰ ਆਪੇ ਹੀ ਪਿਆ ਜੋ ਉੱਗੜ ਜਾਣਾ। ਇਸ ਕਰਕੇ ਉਹ ਤਾਂ ਅੰਮ੍ਰਿਤਪਾਲ ਨਾਲ ਤੱਕ ਅਗਲੇ ਵਾਰੀ ਵੀ ਕੋਈ 27 ਚ, ਉਹ ਤਾਂ 27 ਦਾ ਹਿਸਾਬ ਲਾ ਕੇ ਜੋ ਉਤੋਂ ਗੱਲਬਾਤ ਹੁੰਦੀ ਆ ਉਸ ਹਿਸਾਬ ਨਾਲ ਕਰਦੇ ਨੇ। ਅਕਾਲੀ ਦਲ ਤੇ ਕਾਂਗਰਸ ਸੀ ਜਿਨ੍ਹਾਂ ਨੇ ਪੰਜਾਬ ਦੇ ਹੱਕਾਂ ਵਾਸਤੇ, ਆਪ ਨੇ ਨਹੀਂ ਕੋਈ ਲੜਨਾ, ਜਿੱਤੇ ਹਾਰੇ ਜੋ ਮਰਜ਼ੀ ਕਰੇ, ਆਪ ਤਾਂ ਦਿੱਲੀ ਦੇ ਦੋਹਾਂ ਦਿੱਲੀਆਂ ਦੇ ਥੱਲੇ ਲੱਗੀ ਹੋਈ ਹੈ, ਕੇਂਦਰ ਸਰਕਾਰ ਦੇ ਵੀ ਤੇ ਇਹ ਆਪ ਪਾਰਟੀ ਦੇ ਦਿੱਲੀ ਵਾਲਿਆਂ ਦੇ ਥੱਲੇ ਵੀ। ਸੋ ਇਹਨਾਂ ਤੋਂ ਤਾਂ ਪੰਜਾਬ ਦਾ ਭਲਾ ਆਪਾਂ ਸੋਚ ਹੀ ਨਹੀਂ ਸਕਦੇ, ਇਹ ਤਾਂ ਜਿੰਨਾ ਮਰਜ਼ੀ ਕਹਾਣੀਆਂ ਪਾਈ ਜਾਣ। ਇੱਕ ਕਾਂਗਰਸ, ਇੱਕ ਇਹ ਅਕਾਲੀ ਦਲ, ਇਹ ਦੋਨੇ ਨਹੀਂ ਲੜ ਰਹੇ ਪੰਜਾਬ ਦੇ ਹੱਕਾਂ ਵਾਸਤੇ ਜਿਨ੍ਹਾਂ ਨੂੰ ਲੜਨਾ ਚਾਹੀਦਾ। ਜਿੱਤਣਾ ਹਾਰਨਾ ਵੱਖਰੀ ਗੱਲ ਹੈ, ਪਰ ਇਹ ਸਿਆਸਤ ਇਹ ਹੈ ਕਿ ਇਹ ਕੇਂਦਰ ਦੇ ਕੋਲੋਂ ਸੂਬੇ ਦੇ ਹੱਕ ਮੰਗਣੇ, ਪੰਜਾਬ ਦੇ ਹੱਕ ਮੰਗਣੇ ਤੇ ਉਸ ਤੋਂ ਅੱਗੇ ਪੰਜਾਬੀ ਭਾਸ਼ਾ ਦਾ ਇਹ ਬਚਾਅ ਕਰਨਾ, ਪੰਜਾਬ ਦੇ ਅਰਥਚਾਰੇ ਦਾ ਬਚਾਅ ਕਰਨਾ, ਇਹ ਗੱਲਾਂ ਦੇ ਉੱਤੇ ਮੈਨੂੰ ਲੱਗਦਾ ਨਹੀਂ ਵੀ ਉਹ ਕੋਈ ਵੀ ਕਦਮ ਚੱਕ ਰਹੇ ਨੇ। ਅਕਾਲੀ ਦਲ ਨੇ ਕੋਸ਼ਿਸ਼ ਕਰੀ ਸੀ ਲੋਕ ਸਭਾ ਦੀਆਂ ਚੋਣਾਂ ਵੇਲੇ, ਮੈਨੀਫੈਸਟੋ 'ਚ ਅਨੰਦਪੁਰ ਦਾ ਮਤਾ ਪਾਇਆ ਸੀ, ਪਰ ਉਹ ਮੈਨੀਫੈਸਟੋ 'ਚ ਹੀ ਲਿਖਿਆ ਹੋਇਆ ਸੀ, ਕਾਗਜ਼ਾਂ ਦੇ ਉੱਤੇ ਸੀ, ਤਾਜ ਮਹਿਲ ਬਣਾਇਆ ਨਹੀਂ।